ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਬਰਫੀ ਬਣਾਉਣਾ। ਬਰਫੀ ਆਪਾਂ ਘਰ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਸਕਦੇ ਹਾਂ ਤੇ ਆਓ ਆਪਾਂ ਹੁਣ ਵੀਡੀਓ ਬਣਾਉਂਦੇ ਹਾਂ। ਹਾਂਜੀ, ਆਪਾਂ ਸਮਾਨ ਸਾਰਾ ਲੈ ਲਿਆ ਜੀ, ਮਿਲਕ ਪਾਊਡਰ ਵੀ ਲੈ ਲਿਆ, ਘਿਓ ਵੀ ਲੈ ਲਿਆ, ਇਲਾਇਚੀ ਪਾਊਡਰ ਵੀ ਤੇ ਆਹ ਡਰਾਈ ਫਰੂਟ ਦੁੱਧ ਲੈ ਲਿਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਡੋਂਗੇ ਦੇ ਵਿੱਚ ਆਪਾਂ ਨਾ ਮਿਲਕ ਪਾਊਡਰ ਦੀਆਂ ਦੋ ਕੌਲੀਆਂ ਪਾਵਾਂਗੇ। ਇੱਕ ਕੌਲੀ ਤਾਂ ਆਪਾਂ ਭਰ ਕੇ ਰੱਖ ਹੀ ਲਈ ਸੀਗੀ ਤੇ ਇੱਕ ਆਪਾਂ ਹੋਰ ਭਰ ਕੇ ਪਾਉਂਦੇ ਆ। ਆਹ ਦੇਖੋ, ਆਪਾਂ ਦੋ ਕੌਲੀਆਂ ਪਾ ਲਈਆਂ ਇਹਦੇ ਵਿੱਚ ਤੇ ਹੁਣ ਦੋ ਕੌਲੀਆਂ ਹੀ ਆਪਾਂ ਇਹਦੇ ਵਿੱਚ ਇਹੀ ਦੋ ਕੌਲੀਆਂ ਦੁੱਧ ਦੀਆਂ ਪਾਉਣੀਆਂ, ਇਸ ਤਰ੍ਹਾਂ ਮਿਣ ਕੇ। ਵੱਧ ਨਹੀਂ ਪਾਉਣਾ, ਨਾ ਹੀ ਘੱਟ ਪਾਉਣਾ, ਬਸ ਜਿੰਨਾ ਵੀ ਆਪਾਂ ਪਾਉਣਾਗਾ ਮਿਲਕ ਪਾਊਡਰ ਤੇ ਉਨਾ ਹੀ ਆਪਾਂ ਦੁੱਧ ਪਾਉਣਾਗਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹਿਲਾ ਕੇ, ਵੀ ਇਹਦੇ ਵਿੱਚ ਕੋਈ ਵੀ ਐ ਗੰਢ ਨਹੀਂ ਰਹਿਣੀ ਚਾਹੀਦੀ, ਪੂਰਾ ਐ ਵਧੀਆ ਮੁਲਾਇਮ ਬਣ ਜਾਣਾ ਚਾਹੀਦਾ। ਤੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਹਿਲਾਈ ਜਾਣਾ। ਦੇਖੋ, ਬਹੁਤ ਹੀ ਆਸਾਨ ਤਰੀਕੇ ਨਾਲ ਘੁਲ ਜਾਂਦਾ ਇਹ, ਕੋਈ ਇੰਨਾ ਔਖਾ ਵੀ ਨਹੀਂ। ਵੈਸੇ ਤਾਂ ਗੰਢ ਇਹਦੇ ਵਿੱਚ ਕੋਈ ਪੈਂਦੀ ਵੀ ਨਹੀਂ, ਤੇ ਵੀ ਚੰਗੀ ਤਰ੍ਹਾਂ ਇਹਨੂੰ ਹਿਲਾਵੇ। ਹਾਂਜੀ, ਇਹ ਬਿਲਕੁਲ ਆਪਣਾ ਤਿਆਰ ਹੋ ਗਿਆ। ਦੇਖੋ, ਕੋਈ ਗੰਢ ਨਹੀਂ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਆਪਾਂ। ਤੇ ਹੁਣ ਆਪਾਂ ਕੜਾਹੀ ਇੱਧਰ ਰੱਖਤੀ ਗੈਸ ਤੇ, ਤੇ ਇਹਦੇ ਵਿੱਚ ਹਿਸਾਬ ਜਿਹੇ ਨਾਲ ਆਪਾਂ ਘਿਓ ਪਾਵਾਂਗੇ। ਬਸ ਇੰਨੇ ਇੰਨਾ 2 ਚਮਚ ਪਾਉਣੇ ਆ ਘਿਓ ਦੇ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਪੂਰਾ। ਜਦੋਂ ਐਨ ਘਿਓ ਪੂਰਾ ਕਲਕ ਗਿਆ ਨਾ, ਉਦੋਂ ਪਾਵਾਂਗੇ ਆਪਾਂ ਸਮਾਨ। ਹਾਂਜੀ, ਘਿਓ ਆਪਣਾ ਪੂਰਾ ਗਰਮ ਹੋ ਗਿਆ ਤੇ ਹੁਣ ਆਪਾਂ ਜਿਹੜਾ ਮਿਕਸ ਕੀਤਾ ਸੀ ਮਿਲਕ ਪਾਊਡਰ ਦੁੱਧ ਦੇ ਵਿੱਚ, ਤੇ ਹੁਣ ਆਪਾਂ ਇਹ ਇਹਦੇ ਵਿੱਚ ਪਾ ਦੇਣਾ ਇਸ ਤਰ੍ਹਾਂ ਸਾਰਾ। ਤੇ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ, ਜਿੰਨਾ ਚਿਰ ਸੰਘਣਾ ਨਹੀਂ ਹੁੰਦਾ, ਇਸ ਤਰ੍ਹਾਂ ਹਿਲਾਉਂਦੇ ਜਾਣਾ। ਤੇ ਗੈਸ ਆਪਾਂ ਘੱਟ ਤੇ ਕਰ ਲੈਣਾ ਵੀ ਥੱਲੇ ਨਾ ਲੱਗੇ।
ਤੇ ਇਹਨੂੰ ਜਲਦੀ ਜਲਦੀ ਨਾਲ ਹਿਲਾਈ ਜਾਣਾ, ਹੌਲੀ ਹੌਲੀ ਨਹੀਂ ਹਿਲਾਉਣਾ, ਫਿਰ ਥੱਲੇ ਲੱਗਦਾ ਇਹ। ਤੇ ਇਸ ਤਰ੍ਹਾਂ ਇਹਨੂੰ ਜਲਦੀ ਜਲਦੀ ਹਿਲਾਈ ਜਾਣਾ, ਜਿੰਨਾ ਚਿਰ ਸੰਘਣਾ ਨਾ ਹੋਵੇ, ਚੰਗੀ ਤਰ੍ਹਾਂ ਹਿਲਾ ਲੈਣਾ। ਹਾਂਜੀ, ਆਹ ਦੇਖੋ ਜੀ, ਆਪਣਾ ਬਹੁਤ ਸੰਘਣਾ ਹੋ ਗਿਆ ਇਹ ਮਾਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਖੰਡ। ਖੰਡ ਬਸ ਆਪਾਂ ਉਹ ਕੌਲੀਆਂ ਆਪਾਂ ਭਰ ਕੇ ਪਾਈਆਂ ਸੀ, ਇਹ ਆਪਾਂ ਅੱਧੀ ਕੌਲੀ ਪਾਉਣੀ ਖੰਡ ਦੀ ਬਸ, ਜ਼ਿਆਦਾ ਨਹੀਂ ਪਾਉਣੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਕਿਉਂਕਿ ਗਰਮ ਦੇ ਵਿੱਚ ਵਿੱਚ ਖੁਰ ਜਾਣੀ ਬਸ ਇਸ ਤਰ੍ਹਾਂ। ਤੇ ਗੈਸ ਘੱਟ ਤੇ ਹੀ ਰੱਖਣਾ ਹੈ। ਇਸ ਤਰ੍ਹਾਂ ਹਿਲਾਉਂਦੇ ਜਾਣਾ। ਹੁਣ 1-2 ਮਿੰਟ ਤਾਈਂ ਇਹ ਜਮਾਂ ਸੋਕ ਹੋ ਜੂਗੀ। ਆਹ ਆਪਣਾ ਬਿਲਕੁਲ ਹੁਣ ਤਿਆਰ ਆ ਜੀ ਮਾਵਾ। ਆਹ ਦੇਖੋ, ਬਿਲਕੁਲ ਸੰਘਣਾ ਹੋ ਗਿਆ। ਆਹ ਦੇਖੋ, ਭੋਰਾ ਵੀ ਨਹੀਂ ਕੜਾਹੀ ਦੇ ਵਿੱਚ ਲੱਗਿਆ, ਐ ਸਾਫ਼ ਸਾਫ਼ ਪਈ ਹੈ ਕੜਾਹੀ ਵਧੀਆ। ਤੇ ਇਸੇ ਤਰ੍ਹਾਂ ਬਣਾਵਾਂਗੇ ਤਾਂ ਜਮਾਂ ਨਹੀਂ ਬਿਲਕੁਲ ਖਰਾਬ ਹੁੰਦਾ। ਹੁਣ ਆਪਾਂ ਇਹਦੇ ਵਿੱਚ ਮਾੜਾ ਜਿਹਾ ਇਲਾਇਚੀ ਪਾਊਡਰ ਐਡ ਕਰ ਲਾਂਗੇ ਇਸ ਤਰ੍ਹਾਂ, ਇੱਕ ਚੁਟਕੀ, ਜ਼ਿਆਦਾ ਨਹੀਂ ਪਾਉਣਾ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ। ਹੁਣ ਆਹ ਵੇਖੋ, ਆਪਾਂ ਥਾਲ ਦੇ ਵਿੱਚ ਨਾ ਵੀ ਉਹ ਵਿਛਾ ਲਿਆ, ਬਟਰ ਪੇਪਰ ਹੁੰਦਾ ਜਿਹੜਾ, ਉਹ ਆਮ ਹੀ ਆਪਾਂ ਨੂੰ ਵੀ ਦੁਕਾਨਾਂ ਤੋਂ ਮਿਲ ਜਾਂਦਾ, ਕਰਿਆਨੇ ਵਾਲੀਆਂ ਤੋਂ। ਤੇ ਵੈਸੇ ਕਈ ਤਾਂ ਹੁਣ ਟਰੇ 'ਚ ਪਾਉਂਦੇ ਆ, ਆਪਣੇ ਕੋਲ ਤਾਂ ਟਰੇ ਹੈ ਨਹੀਂ ਸੀ, ਆਪਾਂ ਤਾਂ ਦੇਸੀ ਤਰੀਕਾ ਹੀ ਵਰਤਿਆ, ਥਾਲ ਦੇ ਵਿੱਚ ਬਟਰ ਪੇਪਰ ਲਾ ਕੇ ਤੇ ਇਹਦੇ ਉੱਪਰ ਜਿਹੜੇ ਆ ਆਪਾਂ ਮਾਵੇ ਕੱਟ ਕੇ ਰੱਖੇ ਸੀਗੇ ਤੇ ਇਹ ਇਸ ਤਰ੍ਹਾਂ ਖਿਲਾਰ ਲੈਣੇ ਆ। ਆ ਦੇਖੋ, ਇਸ ਤਰ੍ਹਾਂ ਖਿਲਾਰ ਕੇ ਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਕੱਢ ਕੇ ਪਾ ਦਿਆਂਗੇ। ਦਿਖਾਉਂਦੇ ਤੁਹਾਨੂੰ ਕੱਢ ਕੇ ਇੱਕ। ਹਾਂਜੀ, ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਥਾਲ ਦੇ ਵਿੱਚ ਇਸ ਤਰ੍ਹਾਂ ਵਿਚਾਲੇ ਵਿਚਾਲੇ ਸਾਫ਼ ਕਰਕੇ ਇਸ ਤਰ੍ਹਾਂ ਰੱਖਤਾ। ਹੁਣ ਇਹਨੂੰ ਆਪਾਂ 2 ਘੰਟਿਆਂ ਵਾਸਤੇ ਢੱਕ ਕੇ ਰੱਖ ਦਿਆਂਗੇ ਤੇ ਬਾਅਦ ਵਿੱਚ ਤੁਹਾਨੂੰ ਕੱਟ ਕੇ ਦਿਖਾਉਂਦੇ ਆ ਜੀ। ਬਹੁਤ ਵਧੀਆ ਬਣਦੀ ਹੈ ਜੀ ਇਸ ਤਰ੍ਹਾਂ। ਬਰਫੀ ਆਪਣੀ ਤਿਆਰ ਆ ਬਿਲਕੁਲ। ਆਪਾਂ ਇਹਦੇ ਉੱਪਰ ਐ ਪਲੇਟ ਮੂਧੀ ਮਾਰ ਲਈ ਆ। ਦੇਖੋ, ਇੱਕ ਮਿੰਟ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੇ ਆ। ਆਹ ਦੇਖੋ, ਉਹੀ ਥਾਲ ਦੇ ਵਿੱਚ ਐ ਪਲੇਟ ਮੂਧੀ ਮਾਰ ਕੇ ਆਪਾਂ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ ਮੂਧੇ ਲੋਟ। ਥਾਲ ਉੱਪਰੋਂ ਚੱਕ ਦਿਆਂਗੇ ਤੇ ਉੱਪਰੋਂ ਆ ਆਪਾਂ ਪੇਪਰ ਲਾ ਦਿਆਂਗੇ ਇਸ ਤਰ੍ਹਾਂ ਹੌਲੀ ਹੌਲੀ। ਆ ਦੇਖੋ, ਬਸ ਇੰਨਾ ਜੀ, ਇਹ ਥੋੜ੍ਹੀ ਜਿਹੀ ਪਤਲੀ ਬਣ ਗਈ ਆਪਣੀ ਟਿੱਕੀ, ਕਿਉਂਕਿ ਅਸੀਂ ਪਹਿਲਾਂ ਬਣਾ ਚੁੱਕੇ ਸੀਗੇ ਵੀ ਪਈ ਸੀ ਥੋੜ੍ਹੀ ਜਿਹੀ। ਇਹ ਤੁਹਾਨੂੰ ਦਿਖਾਉਣ ਵਾਸਤੇ ਰੈਸਪੀ ਅਸੀਂ ਥੋੜ੍ਹਾ ਜਿਹਾ ਸਮਾਨ ਹੀ ਪਾਇਆ ਸੀਗਾ ਮਿਲਕ ਪਾਊਡਰ, ਤਾਂ ਕਰਕੇ ਵੀ ਥੋੜ੍ਹਾ ਜਿਹਾ ਬਣਿਆ। ਇਸ ਕਰਕੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਕੱਟ ਲਾਂਗੇ ਜੀ। ਇਸ ਤਰ੍ਹਾਂ ਜੀ। ਇਸ ਤਰ੍ਹਾਂ ਹੀ। ਹਾਂਜੀ, ਦੇਖੋ ਜੀ, ਆ ਬਿਲਕੁਲ ਤਿਆਰ ਆ। ਇਸ ਤਰ੍ਹਾਂ ਆਪਾਂ ਟਿੱਕੀਆਂ ਕੱਟ ਲਗਾ ਤੇ ਬਹੁਤ ਹੀ ਸਵਾਦ ਬਣਦੀ ਹੈ ਜੀ। ਬਾਹਰੋਂ ਲਿਆਉਣ ਨਾਲੋਂ ਆਪਾਂ ਘਰੇ ਬਣਾ ਕੇ ਖਾਈਏ, ਬਹੁਤ ਵਧੀਆ ਜੀ। ਬਾਹਰ ਪਤਾ ਨਹੀਂ ਕਿਹੋ ਜਿਹੀ ਮਿਲਾਵਟ ਨਾਲ ਬਣਾਉਂਦੇ ਆ ਜੀ ਚੀਜ਼। ਇਸ ਤਰ੍ਹਾਂ ਆਪਾਂ ਘਰ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।